ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? Welcome ਆ ਜੀ ਤੁਹਾਡਾ ਮੇਰਾ ਅੱਜ ਦੇ ਨਿਊ ਬਲੌਗ ਦੇ ਵਿੱਚ। ਮਾਰਨਿੰਗ ਦਾ ਟਾਈਮ ਹੋ ਚੁੱਕਿਆ ਜੀ ਐਂਡ ਧੁੱਪ ਵੀ ਕਾਫੀ ਆ ਚੁੱਕੀ ਹੈਗੀ। ਤੇ ਇਹ ਆਪਣੇ ਘਰ ਤੋਂ ਬਾਹਰ ਦਾ ਨਜ਼ਾਰਾ, ਆਪਣੇ ਘਰ ਦੀ ਗਲੀ ਹੈ ਜਿਹੜੀ ਉਹ ਵਾਲੀ। ਐਂਡ ਇੱਥੇ ਜੀ ਆਪਣੇ ਜਿਹੜੇ 70% ਘਰ ਦੇ ਕੰਮ ਨੇ ਉਹ ਮੈਂਨੇ ਕਰ ਲਏ ਸੀ। ਐਂਡ you know ਕਿ ਜਿਹੜੀ ਰੂਮ ਦੀ ਕਲੀਨਿੰਗ ਆ ਮੇਰੇ ਤੋਂ ਲਾਸਟ 'ਤੇ ਹੁੰਦੀ ਆ, ਤੇ ਬਸ ਆਪਾਂ ਉਹੀ ਇੱਥੇ ਕਰਨ ਲੱਗੇ ਹੋਏ ਸੀ। ਚਾਦਰ ਵਗੈਰਾ ਝਾੜ ਕੇ ਮੈਂ ਵਿਛਾ ਰਹੀ ਸੀਗੀ ਤੇ ਬਸ ਇੱਥੇ ਇਹੀ ਕੰਮ ਚੱਲਦੇ ਪਏ ਸੀਗੇ ਮੇਰੇ ਘਰ ਦੇ, ਮਤਲਬ ਰੂਮ ਦੀ ਕਲੀਨਿੰਗ। ਤੇ ਕੰਮ ਤਾਂ ਜਿਹੜੇ ਡੇਲੀ ਵਾਲੇ ਨੇ ਉਹੀ ਹੁੰਦੇ ਨੇਗੇ, ਹੈ ਨਾ। ਇਹਨਾਂ ਨੂੰ ਆਰਾਮ ਨਾਲ ਕਰ ਲਓ, ਠੀਕ ਹੈ, ਛੇਤੀ ਕਰ ਲਓ, ਪਿਆਰ ਨਾਲ ਕਰ ਲਓ, ਗੁੱਸੇ ਨਾਲ ਕਰ ਲਓ, ਕੰਮ ਤਾਂ ਕਰਨਾ ਹੀ ਪੈਣਾ। ਇਸ ਲਈ ਕੰਮਾਂ ਨੂੰ ਆਰਾਮ ਦੇ ਨਾਲ ਅਤੇ ਪਿਆਰ ਨਾਲ ਕਰਿਆ ਕਰੋ, ਜ਼ਿਆਦਾ ਚੰਗਾ ਰਹੂਗਾ। ਨਾਲੇ ਤਾਂ ਖੁਦ ਦਾ ਮੂਡ ਵੀ ਸੈੱਟ ਰਹਿੰਦਾ ਅਤੇ ਪਰਿਵਾਰ ਦਾ ਜਿਹੜਾ ਮੂਡ ਆ ਉਹ ਵੀ ਸੈੱਟ ਰਹਿੰਦਾ, because ਅਗਰ ਪਰਿਵਾਰ ਦੇ ਵਿੱਚ ਇੱਕ ਦਾ ਮੂਡ ਵੀ ਵਿਗੜ ਜੇ ਨਾ, ਤਾਂ ਸਾਰੇ ਪਰਿਵਾਰ ਦਾ ਹੀ ਮੂਡ ਆ ਜਿਹੜਾ ਵਿਗੜ ਜਾਂਦਾ ਗਾ, ਠੀਕ ਹੈ। ਸੋ ਪਲੀਜ਼ ਹੱਸ ਖੇਡ ਕੇ ਕੰਮ ਕਰਿਆ ਕਰੋ, ਹੱਸ ਖੇਡ ਕੇ ਰਿਹਾ ਕਰੋ, ਸਾਰੇ ਪਰਿਵਾਰ ਆ ਜਿਹੜਾ ਹੱਸਦਾ ਖੇਡਦਾ ਰਿਹਾ ਕਰੋ, ਜਾਂ ਤਾਂ ਜੋ ਨਾ ਪਰਿਵਾਰ, ਮਤਲਬ ਕਿ ਘਰ ਦੇ ਵਿੱਚੋਂ ਨਾ ਜਿਹੜੀ ਵਾਈਬ ਆ ਨਾ ਉਹ ਵੀ ਪੋਜ਼ੀਟਿਵ ਹੋ ਜਾਂਦੀ ਆ। ਅਗਰ ਆਪਾਂ ਇੱਕ ਜਣਾ ਵੀ ਚਿੜਚਿੜਾ ਹੋ ਜੇ ਨਾ, ਤਾਂ ਸਾਰੇ ਜਿਹੜੇ ਕਿ ਘਰ ਦੀ ਜਿਹੜੀ ਵਾਈਬ ਆ ਨਾ ਉਹ ਬਹੁਤ ਜ਼ਿਆਦਾ ਨੈਗੇਟਿਵ ਹੋਣ ਲੱਗ ਜਾਂਦੀ ਆ, ਵਾਈਬ ਬਹੁਤ ਗੰਦੀ ਆਉਣ ਲੱਗ ਜਾਂਦੀ ਆ। ਵਾਈਬ ਆ ਜਿਹੜੀ ਬਹੁਤ ਮਾਇਨੇ ਰੱਖਦੀ ਆ, ਪੋਜ਼ੀਟਿਵ ਐਂਡ ਨੈਗੇਟਿਵ ਦੋ ਵਾਈਬਸ ਹੁੰਦੀਆਂ ਨੇ, ਤੇ ਇਹ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਉਹ ਵਾਈਬ ਆ ਜਿਹੜੀ ਉਹ ਪੋਜ਼ੀਟਿਵ ਰੱਖਣੀ ਆ ਕਿ ਨੈਗੇਟਿਵ ਰੱਖਣੀ ਆ। ਸੋ ਪਲੀਜ਼ ਹਾਂ, ਥਿੰਕ ਪੋਜ਼ੀਟਿਵ, ਸੇ ਪੋਜ਼ੀਟਿਵ, ਹੈ ਨਾ, ਬਸ ਉਹ ਵਾਲੀ ਗੱਲ ਆ ਗਈ ਜੀ।
ਕਹਿੰਦੇ ਹੁੰਦੇ ਆ ਨਾ ਕਿ ਚੰਗਾ ਸੋਚੋ ਐਂਡ ਚੰਗਾ ਬੋਲੋ। ਚੰਗਾ ਸੋਚਾਂਗੇ ਤਾਂ ਹੀ ਆਪਾਂ ਚੰਗਾ ਚੰਗਾ ਜਿਹੜਾ ਬੋਲ ਪਾਵਾਂਗੇ। ਸੋ ਪਲੀਜ਼ ਚੰਗਾ ਸੋਚਿਆ ਕਰੋ, ਚੰਗਾ ਬੋਲਿਆ ਕਰੋ ਆਪਣੇ ਪਰਿਵਾਰ ਨਾਲ, ਠੀਕ ਹੈ, ਬਾਹਰ ਲੋਕਾਂ ਨਾਲ, ਤਾਂ ਜਿਹੜਾ ਆਪਣੇ ਘਰ ਦਾ ਜਾਂ ਬਾਹਰਲਾ ਇਨਵਾਇਰਮੈਂਟ ਹੈ ਨਾ, ਠੀਕ ਹੈ, ਉਹ ਵੀ ਬਹੁਤ ਹੀ ਪੋਜ਼ੀਟਿਵ ਰਹਿੰਦਾ, ਬਹੁਤ ਹੀ ਚੰਗਾ ਰਹਿੰਦਾ, ਬਹੁਤ ਹੀ ਖੁਸ਼ਹਾਲ ਜਿਹੜੀ ਕਿ ਵਾਈਬ ਆਉਂਦੀ ਹੈਗੀ, ਠੀਕ ਹੈ, ਇਨਵਾਇਰਮੈਂਟ ਦੇ ਵਿੱਚੋਂ। ਸੋ ਪਲੀਜ਼ ਪੋਜ਼ੀਟਿਵ ਰਹੋ, ਚੰਗਾ ਸੋਚੋ, ਚੰਗਾ ਬੋਲੋ, ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ, ਹੈ ਨਾ। ਐਂਡ ਇੱਥੇ ਜੀ ਕਮਰੇ ਦੀ ਝਾੜ ਚੜ੍ਹਈ ਆ, ਲਾਈਕ ਉਹ ਕਰ ਰਹੀ ਸੀ ਮੈਂ, ਗੇਟ ਵਗੈਰਾ ਝਾੜ ਰਹੀ ਸੀ। ਮਿੱਟੀ ਘੱਟਾ ਬਹੁਤ ਆ ਜਾਂਦਾ ਖੇਤਾਂ 'ਚ ਘਰ ਕਰਕੇ, ਮਿੱਟੀ ਘੱਟਾ ਆ ਜਾਂਦਾ। ਤੇ ਅੱਜ ਕੱਲ੍ਹ ਥੋੜ੍ਹਾ ਤੁਹਾਨੂੰ ਪਤਾ ਕਣਕਾਂ ਦੀ ਵਾਢੀ ਜਿਹੜੀ ਉਹ ਸ਼ੁਰੂ ਆ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਜਿਹੜੀ ਡਸਟ ਆ ਉਹ ਬਹੁਤ ਜ਼ਿਆਦਾ ਆਉਂਦੀ ਹੈਗੀ। ਉਹ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸਾਰਾ ਕੋਨਾ ਕੋਨਾ ਕਲੀਨ ਕਰਨਾ ਪੈਂਦਾ ਗਾ, ਹੈ ਨਾ। ਬਸ ਇੱਥੇ ਉਹੀ ਕਰ ਰਹੀ ਸੀਗੀ। ਤੇ ਇੱਥੇ ਆਪਣੀ ਜਿੰਮੀ ਜਿਹੜੀ ਆਪਣੇ ਕੋਲ ਫਿਰ ਰਹੀ ਸੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਭਾਂਡੇ ਜਿਹੜੇ ਨੇਗੇ ਉਹ ਬੈੱਡ ਥੱਲੇ ਹੁਨਰ ਸਿੱਟਦਾ ਹੁੰਦਾ। ਹੁਨਰ ਨਾ ਇੱਥੇ ਉੱਠਿਆ ਨਹੀਂ ਸੀਗਾ, ਉਹਨੇ ਬਸ ਉੱਠਣਾ ਸੀਗਾ ਹਾਲੇ, ਤੇ ਤਾਂ ਹੀ ਥੋੜ੍ਹਾ ਜਿਹਾ ਮੈਂ ਜਲਦੀ ਜਲਦੀ ਸਪੀਡ ਦੇ ਵਿੱਚ ਕੰਮ ਕਰਦੀ ਪਈ ਸੀ। ਵੈਸੇ ਤਾਂ ਮੈਂ ਸਲੋ ਕਰਦੀ ਪਈ ਸੀ, ਬਟ ਥੋੜ੍ਹਾ ਜਿਹਾ ਮੈਨੂੰ ਇੱਦਾਂ ਸੀ ਵੀ ਬੱਚਾ ਉੱਠ ਜਾਊਗਾ, ਫਿਰ ਔਖਾ ਹੋ ਜਾਏਗਾ। ਤੇ ਇੱਥੇ ਹੁਨਰ ਉੱਠ ਚੁੱਕਿਆ ਸੀਗਾ, ਉਹ ਆਪਣਾ ਉਹ ਚਾਹ ਦੇ ਨਾਲ ਖਾ ਰਿਹਾ ਸੀਗਾ ਬਿਸਕਿਟ ਸੁਬਾਹ ਸੁਬਾਹ। ਤੇ ਇੱਧਰ ਮੇਰੀ ਤਰਫ ਵੀ ਦੇਖ ਰਿਹਾ। ਦਾ ਟਾਈਮ ਹੋ ਗਿਆ ਸੀ। ਹੁਨਰ ਦਾ ਨਾ ਪਾਰਸਲ ਆਇਆ ਸੀ ਜਿਹੜਾ ਕਿ ਮੈਂ ਹੁਨਰ ਦੇ ਲਈ ਮੰਗਵਾਇਆ ਸੀ। ਇਹ ਨੇਗੀਆਂ ਬੁੱਕਸ ਜੀ, ਕੁਛ ਮੈਂ ਮੰਗਵਾਈਆਂ ਸੀ ਹੁਨਰ ਦੇ ਲਈ। ਸਾਈਜ਼ ਤਾਂ ਛੋਟਾ ਹੀ ਹੈ ਇਹਨਾਂ ਦਾ, ਬਟ ਬੱਚੇ ਲਈ ਜਿਵੇਂ 2.5-3 ਸਾਲ ਦਾ ਬੱਚਾ, 4 ਸਾਲ ਦਾ ਬੱਚਾ, ਇੰਨੇ ਕੁ ਬੱਚੇ ਲਈ ਨਾ ਬਹੁਤ ਵਧੀਆ ਗਾ। ਜਿੱਦਾਂ ਕਿ ਹੁਨਰ ਨੂੰ ਹਾਲੇ ਅਸੀਂ ਸਕੂਲ ਨਹੀਂ ਲਗਾਇਆ, ਤਾਂ ਉਹਦੇ ਲਈ ਜਿਹੜੀਆਂ ਇਹ ਬੁੱਕਸ ਨੇਗੀਆਂ ਮੈਨੂੰ ਬਹੁਤ ਠੀਕ ਲੱਗੀਆਂ, ਬਹੁਤ ਵਧੀਆ ਲੱਗੀਆਂ, ਹੈ ਨਾ। ਤੇ ਤੁਸੀਂ ਵੀ ਮੰਗਵਾ ਸਕਦੇ ਹੋ। ਤੇ ਠੀਕ ਹੈ, ਮੈਂ ਤੁਹਾਨੂੰ ਇਹ ਕਲੋਜ਼ ਤੋਂ ਦਿਖਾਉਣੀ ਆ। ਤੇ ਸਭ ਤੋਂ ਪਹਿਲਾਂ ਤਾਂ ਦੇਖੋ ABC, ਠੀਕ ਹੈ, like A for apple, B for ball, like ਉਹ ਵਾਲੀ ਚੀਜ਼ ਆ ਜਾਂਦੀ ਹੈ ਸਾਰਾ A ਤੋਂ ਲੈ ਕੇ Z ਤੱਕ ਆਗਾ। ਐਂਡ ਨੈਕਸਟ ਆ ਜਾਂਦੇ ਆ ਨੰਬਰਸ 1, 2, 3, I think 20 ਤੱਕ ਨੇਗੇ ਇਹ। ਇੱਦਾਂ ਸਾਰਾ ਦਿਖਾਇਆ ਹੋਇਆ, ਸ਼ੋਅ ਕਰਿਆ ਹੋਇਆ ਵੀ 4, 5, 6, 7, 8, 9, 10 ਜੋ ਵੀ ਹੈ ਨਾ ਚੀਜ਼ਾਂ ਹੁੰਦੀਆਂ ਨੇਗੀਆਂ। ਇਹ I think ਹਾਂ 20 ਤੱਕ, 11 ਟੂ 20, ਹਾਂ 11 20 ਤੱਕ ਆ ਜਿਹੜੀ ਇਹ ਨੰਬਰਸ ਵਾਲੀ ਬੁੱਕ ਆ ਜਾਂਦੀ ਹੈਗੀ। ਐਂਡ ਨੈਕਸਟ ਆ ਜਾਂਦੇ ਨੇ I think veg, ਹਾਂ ਵੈਜੀਟੇਬਲਸ ਆ ਜਾਂਦੀਆਂ ਨੇ ਸਾਰਿਆਂ ਦੇ। ਦੇਖੋ ਕੋਰਨ, ਗਾਰਲਿਕ, ਇਹ ਉਹ ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਲੈਮਨ ਵਗੈਰਾ ਵੈਜੀਟੇਬਲਸ ਆ ਗਏ। ਐਂਡ ਨੈਕਸਟ ਇੱਥੇ ਆਪਣੇ ਕੋਲੇ ਆ ਜਾਂਦੇ ਨੇ ਫਰੂਟਸ, ਲਾਈਕ ਫਰੂਟਸ ਦੇ ਨੇਮ ਆ ਗਏ ਅਤੇ ਐਂਡ ਉਹਨਾਂ ਦੀਆਂ ਫੋਟੋਜ਼ ਵੀ ਬਣਾਈਆਂ ਹੋਈਆਂ ਨੇ। ਇਹ ਵੀ ਤੁਸੀਂ ਮਤਲਬ ਕਿ ਬਹੁਤ ਵਧੀਆ ਨਾ ਬੱਚੇ ਨੂੰ ਪਤਾ ਲੱਗਦਾ ਰਹਿੰਦਾ। ਐਂਡ ਨੈਕਸਟ ਆ ਗਏ ਵਰਡਸ, ਲਾਈਕ ਪੀਕੋਕ, ਜੋ ਵੀ ਆਪਣੇ ਵਰਡਸ ਹੁੰਦੇ ਨੇ ਅਤੇ ਇਹਨਾਂ ਦੇ ਵਿੱਚੋਂ ਹੁਨਰ ਨੂੰ ਕਾਫੀ ਤਾਂ ਪਹਿਲਾਂ ਹੀ ਆਉਂਦੇ ਸੀਗੇ। ਐਂਡ ਫਿਰ ਆ ਗਏ ਐਨੀਮਲਸ ਆ ਗਏ ਅਤੇ ਇਹ 6 ਪੀਸ ਨੇਗੇ, ਲਾਈਕ 6 ਬੁੱਕਸ ਨੇਗੀਆਂ ਆਈਆਂ, ਦੇਖੋ ਤੁਸੀਂ, ਐਂਡ ਬਹੁਤ ਵਧੀਆ ਨੇ, ਤੁਸੀਂ ਵੀ ਮੰਗਵਾ ਸਕਦੇ ਹੋ। ਓਕੇ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਬਾਏ ਬਾਏ।